ਜੀ, ਮੇਰੇ ਗੈਰੇਜ 'ਚ ਜਿੱਥੇ ਮੈਂ ਗੱਡੀ ਲਾਉਂਦਾ ਜਿੱਥੇ, ਉੱਥੇ ਕਿਸੇ ਨੇ ਫਾਇਰਿੰਗ ਕੀਤੀ ਹੈ।
ਅੱਛਾ, ਤੇ ਕੀ ਕੋਈ ਸ਼ੱਕ ਹੈਗਾ ਤੁਹਾਨੂੰ?
ਸ਼ੱਕ ਤਾਂ ਕੋਈ ਨਹੀਂ ਜੀ, ਮੈਨੂੰ ਪਹਿਲਾਂ ਫੋਨ ਆਉਂਦੇ ਰਹੇ ਤੇ ਮੈਂ ਇਗਨੋਰ ਕਰਦਾ ਰਿਹਾ। ਮੈਂ ਕਿਹਾ ਪਤਾ ਨਹੀਂ ਕਿਹੜੇ ਨੰਬਰ ਤੋਂ ਆ ਜਾਂ ਕੋਈ ਮਜ਼ਾਕ ਨਾ ਕਰਦਾ ਹੋਵੇ, ਲੇਕਿਨ ਅੱਜ ਇੱਥੇ ਰਾਊਂਡ ਅਪ ਹੋਏ, ਤਿੰਨ ਗੋਲੀਆਂ ਚਲਾਈਆਂ।
ਤੁਹਾਨੂੰ ਫੋਨ ਕਿੰਨੇ ਦਿਨ ਹੋਇਆ ਸੀ?
ਮੈਨੂੰ ਜੀ ਤਕਰੀਬਨ ਕੋਈ 2 ਜਾਂ 3 ਮਾਰਚ ਤੋਂ ਫੋਨ ਆ ਰਿਹਾ।
ਤੁਸੀਂ ਉਹਦੀ ਕੋਈ ਕਾਰਵਾਈ ਵਗੈਰਾ ਕਿਸੇ ਨੂੰ ਕੋਈ ਦੱਸਿਆ ਵਗੈਰਾ?
ਨਹੀਂ, ਮੈਂ ਕਿਸੇ ਨੂੰ ਦੱਸਿਆ ਕਿਉਂਕਿ ਇਗਨੋਰ ਕੀਤਾ। ਅੱਜ ਕੱਲ੍ਹ ਦੇਖਦੇ ਥ੍ਰੈਟ ਕਾਲਸ ਵਗੈਰਾ ਜਾਂ ਕੁਝ ਵੀ ਇਦਾਂ ਦੀ ਸ਼ਰਾਰਤ ਅਨੁਸਾਰ।
ਕੀ ਕਿਹਾ ਗਿਆ ਉਹਨਾਂ ਕੀ ਕਹਿੰਦੇ ਸੀ ਤੁਹਾਨੂੰ?
ਫੋਨ ਮੈਂ ਚੱਕਿਆ ਨਹੀਂ ਜੀ, ਫੋਨ ਮੈਂ ਚੱਕਿਆ ਨਹੀਂ ਉਹਨਾਂ ਦਾ।
ਤੇ ਹੁਣ ਕੀ ਗੱਲ ਹੋਈ?
ਹੁਣ ਜੀ ਮੇਰੇ ਗੈਰੇਜ ਤੇ ਉਹਨਾਂ ਨੇ ਤਿੰਨ ਫਾਇਰਿੰਗ ਕੀਤੀ ਹੈ, ਗੋਲੀਆਂ ਚਲਾ ਕੇ ਚਲ ਗਏ ਹੈ।
ਤੇ ਕਿੰਨੇ ਜਾਣੇ ਪਤਾ?
ਇਸ ਬਾਰੇ ਮੈਨੂੰ ਪਤਾ ਨਹੀਂ, ਮੈਂ ਖੁਦ ਅੰਮ੍ਰਿਤਸਰ ਸੀ ਤੇ ਇੱਥੋਂ ਮੈਨੂੰ ਕਿਸੇ ਨਿੱਜੀ ਮੇਰੇ ਸੱਜਣ ਨੇ ਫੋਨ ਕੀਤਾ ਕਿ ਤੁਹਾਡੇ ਦਾ ਗੈਰੇਜ 'ਤੇ ਗੋਲੀਆਂ ਚਲਾ ਕੇ ਗਏ, ਤੁਸੀਂ ਆਓ।
ਫਾਇਰਿੰਗ ਕਰਨ ਤੋਂ ਬਾਅਦ ਨਹੀਂ ਕੋਈ ਫੋਨ ਆਇਆ?
ਫਾਇਰਿੰਗ ਕਰਨ ਤੋਂ ਬਾਅਦ ਕੋਈ ਫੋਨ ਨਹੀਂ ਆਇਆ ਜੀ। ਆਹ ਦੇਖੋ, ਹੁਣ ਇੰਨੀਆਂ ਰੋਜ਼ ਥ੍ਰੈਟ ਕਾਲਸ ਆਉਂਦੀਆਂ ਤੇ ਵਪਾਰੀ ਕਿੱਥੇ ਜਾਈਏ ਫਿਰ? ਜੇ ਸਾਡੇ ਨਾਲ ਇਹ ਕੁਛ ਹੋਏਗਾ, ਕੱਲ੍ਹ ਗੋਲੀਆਂ ਚੱਲਣਗੀਆਂ ਜਾਂ ਕੁਛ ਵੀ ਇੱਦਾਂ ਦੀ ਮਿਸ ਹੈਪਨਿੰਗ ਹੁੰਦੀ ਵੀ ਅਸੀਂ ਕਿੱਥੇ ਜਾਈਏ? ਸਾਨੂੰ ਕੋਈ
ਕਿੰਨੇ ਕੁ ਵਜੇ ਗੋਲੀ ਚੱਲੀ, ਪਤਾ ਤੁਹਾਨੂੰ?
ਮੈਨੂੰ ਜੀ ਤਕਰੀਬਨ ਕੋਈ 8:30 ਤੋਂ 8:45 ਦੇ ਵਿੱਚ ਵਿੱਚ ਫੋਨ ਆਇਆ। ਮੈਨੂੰ ਐਗਜ਼ੈਕਟ ਟਾਈਮ ਨਹੀਂ ਪਤਾ ਕਿੰਨੇ ਵਜੇ ਚੱਲੀ ਗੋਲੀ।
ਤੁਹਾਨੂੰ ਕਿਹਨੇ ਦੱਸਿਆ?
ਮੇਰੇ ਤੇ ਨੀਅਰ ਬਾਈ ਜਿਹੜੇ ਗੁਆਂਢੀ ਨੇ, ਉਹਨਾਂ ਨੇ ਮੈਨੂੰ ਕਾਲ ਕੀਤਾ ਕਿ ਤੁਹਾਡੇ ਗੈਰੇਜ ਦੇ ਬਾਹਰ ਗੋਲੀਆਂ ਚੱਲੀਆਂ।
ਜੰਡਿਆਲੇ ਚ ਅੱਗੇ ਵੀ ਕਿਸੇ ਨੂੰ ਧਮਕੀ ਆਈ ਫਿਰ?
ਹਾਂਜੀ, ਉਹਨਾਂ ਨੇ ਰਿਕਾਰਡਿੰਗ 'ਚ ਕਿਹਾ ਕਿ ਆਪਣੇ ਗੁਆਂਢੀ ਬੱਤਰੇ ਨੂੰ ਪੁੱਛ ਲਈ, ਬੱਤਰੇ ਸਾਹਿਬ ਦਾ ਨਾਮ ਲਿਆ ਤੇ ਹੋਰ ਵੀ ਜੰਡਿਆਲੇ 'ਚ ਟ੍ਰੇਡਿੰਗ ਵਾਲੇ ਹੈਗੇ ਨੇ, ਉਹਨਾਂ ਨੂੰ ਧਮਕੀਆਂ ਆਈਆਂ। ਥ੍ਰੈਟ ਕਾਲਸ ਆਉਂਦੀਆਂ ਰਹਿੰਦੀਆਂ ਤਕਰੀਬਨ। ਮੈਂ ਪ੍ਰਸ਼ਾਸਨ ਨੂੰ ਇਹੀ ਡਿਮਾਂਡ ਕਰੂੰਗਾ, ਕਹੂੰਗਾ, ਬੇਨਤੀ ਕਰੂੰਗਾ ਕਿ ਜੋ ਵੀ ਇਹਦਾ ਬਣਦੀ ਕਾਰਵਾਈ ਕੀਤੀ ਜਾਵੇ ਤੇ ਜਿਹਦੇ ਕਰਕੇ ਕਿ ਅਸੀਂ ਵਪਾਰੀ ਥੋੜ੍ਹੇ ਸੇਫ ਰਹੀਏ।
ਕੋਈ ਪੈਸੇ ਦੀ ਮੰਗ ਕੀਤੀ?
ਨਹੀਂ ਜੀ, ਮੈਂ ਕਾਲ ਚੱਕੀ ਨਹੀਂ ਜੀ, ਮੈਨੂੰ ਪਤਾ ਨਹੀਂ ਹਾਲੇ।
ਘਟਨਾ ਜੀ, ਕੋਈ ਥ੍ਰੈਟ ਕਾਲਸ ਆ ਰਹੀਆਂ ਸੀ ਹਰਪ੍ਰੀਤ ਜੈਨ ਨੂੰ ਕੋਈ 3-4 ਦਿਨ ਤੋਂ। ਇਹ ਫੋਨ ਨਹੀਂ ਸੀ ਉਠਾ ਰਿਹਾ ਉਹਨਾਂ ਦਾ। ਫਿਰ ਉਹਨਾਂ ਨੇ ਇਹਨੂੰ ਮੈਸੇਜ ਮੁਸੇਜ ਪਾਇਆ ਵਾ ਵੀ ਅਸੀਂ ਕੋਈ ਡਿਮਾਂਡ ਕੀਤੀ ਹੋਊਗੀ, ਕੋਈ ਗੱਲਬਾਤ ਕੀਤੀ ਹੋਊਗੀ। ਉਸ ਤੋਂ ਬਾਅਦ ਅੱਜ ਫੇਰ ਇਹਨਾਂ ਨੂੰ ਫੋਨ ਆਇਆ, ਇਹਨੇ ਫੋਨ ਨਹੀਂ ਉਠਾਇਆ ਉਹਨਾਂ ਦਾ। ਉਸ ਤੋਂ ਬਾਅਦ ਆ ਦਿਨ ਦੇ ਟਾਈਮ ਮੈਂ 8:30 8:45 ਵਜੇ ਸ਼ਟਰ ਦੇ ਬਾਹਰ ਤਿੰਨ ਚਾਰ ਗੋਲੀਆਂ ਚਲਾ ਕੇ ਗਏ ਆ ਸਰੇਆਮ। ਮਾਰਕੀਟ ਵੀ ਇਸ ਟਾਈਮ ਪੂਰੀ ਆਵਾਜਾਈ ਹੁੰਦੀ ਆ। ਪ੍ਰਸ਼ਾਸਨ ਨੂੰ ਅਸੀਂ ਇਹ ਡਿਮਾਂਡ ਕਰ ਰਹੇ ਹਾਂ ਵੀ ਸਾਨੂੰ ਸਿਕਿਉਰ ਕੀਤਾ ਜਾਵੇ। ਵਪਾਰੀ ਬੰਦਾ ਕੀ ਕਰੂਗਾ? ਕਿਸੇ ਨੂੰ ਥ੍ਰੈਟਸ ਕਾਲਸ ਆ ਰਹੀਆਂ, ਕਿਸੇ ਨੂੰ ਕੁਛ ਆ ਰਿਹਾ। ਗੋਲੀ ਚਲਾਉਣਾ ਤਾਂ ਇਸ ਤਰ੍ਹਾਂ ਹੋ ਗਿਆ ਜਿੱਦਾਂ ਪਿਚਕਾਰੀ ਚਲਾ ਰਹੇ ਲੋਕੀ ਹੋਲੀ ਦੇ ਵਿੱਚ। ਇਹ ਕੰਡੀਸ਼ਨ ਬਣੀ ਵੀ ਇਸ ਟਾਈਮ ਆਪਣੀ ਮਾਰਕੀਟ ਦੀ।
ਕਿੰਨੇ ਬੰਦੇ ਜਿਹੜੇ ਗੋਲੀ ਚਲਾ ਗਏ?
ਕੁਝ ਦਿਨ ਪਹਿਲਾਂ ਇੱਥੇ ਗੋਲੀਆਂ ਚੱਲੀਆਂ, ਇੱਕ ਬੰਦਾ ਮਾਰ ਗਿਆ ਸੀਗਾ। ਅੱਜ ਗੋਲੀ ਇੱਥੇ ਚੱਲ ਗਈ ਹੈ ਜੀ। ਉਹ ਸ਼ਟਰ ਦੇ ਵਿੱਚ ਗੋਲੀਆਂ ਵੱਜੀਆਂ। ਜੇ ਇਨ ਕੇਸ ਕੋਈ ਬੰਦਾ ਹੁੰਦਾ ਜਾਂ ਕੋਈ ਅੰਦਰ ਹੁੰਦਾ ਤੇ ਪ੍ਰੋਬਲਮ ਆ ਸਕਦੀ ਸੀ ਨਾ ਸਾਨੂੰ ਜੀ।
ਨਹੀਂ, ਅੱਜ ਜਿਹੜੇ ਗੋਲੀ ਚਲਾਏ ਕਿੰਨੇ ਬੰਦੇ ਸੀ ਭਲਾ?
ਮੈਨੂੰ ਪਤਾ ਨਹੀਂ, ਮੈਂ ਤਿੰਨ ਚਾਰ ਬੰਦੇ ਕਿ ਦੋ ਬੰਦੇ ਜੀ। ਫੋਨ ਹੀ ਆਇਆ ਕਿਸੇ ਦਾ ਜੀ, ਗੋਲੀਆਂ ਚਲਾ ਗਏ ਆ ਜੀ। ਉਹ ਸੀਸੀਟੀਵੀ ਕੈਮਰੇ 'ਚ ਆ ਜਾਏਗਾ ਜੀ ਕਿੰਨੇ ਬੰਦੇ ਆ ਜੀ।
ਜਿਹੜੀ ਧਮਕੀ ਦੀਆਂ ਕਾਲਾਂ ਆ ਰਹੀਆਂ, ਉਹਦੇ ਸੰਬੰਧੀ ਪੁਲਿਸ ਨੂੰ ਸੂਚਨਾ ਕੀਤੀ ਇਹਨਾਂ ਨੇ?
ਨਹੀਂ ਜੀ, ਫੋਨ ਉਠਾਇਆ ਹੀ ਨਹੀਂ ਜੀ ਉਹਨਾਂ ਦਾ। 2 ਦਿਨ ਤੋਂ ਫੋਨ ਆ ਰਿਹਾ ਸੀਗਾ, ਉਹ 2-3 ਦਿਨ ਤੋਂ ਹੀ ਫੋਨ ਆ ਰਿਹਾ ਸੀਗਾ ਉਹਨਾਂ ਦਾ।
ਅੱਛਾ।
ਅਸੀਂ ਫੋਨ ਨਹੀਂ ਉਠਾਇਆ। WhatsApp ਕਾਲ ਆ ਰਹੀ ਸੀ ਉਹਨਾਂ ਦੀ। ਉਹਨਾਂ ਦੀ ਬਾਅਦ ਚੋਂ ਰਿਕਾਰਡਿੰਗ ਅੱਜ ਆਈ ਹੈ।
ਅੱਛਾ, ਕੀ ਹੈ?
ਰਿਕਾਰਡਿੰਗ ਤੇ ਵੀ ਫੋਨ ਚੁੱਕੋ ਤੁਸੀਂ ਆਪਣਾ ਜੀ।
ਹਾਂਜੀ।
ਤੇ ਫੋਨ ਅਸੀਂ ਫੇਰ ਨਹੀਂ ਉਠਾਇਆ ਉਹਨਾਂ ਦਾ, ਫੇਰ ਫੋਨ ਕੱਟਤਾ ਜੀ।
ਅੱਛਾ।
ਇਹ ਚੀਜ਼ ਹੈ ਜੀ।
ਨਹੀਂ, ਅੱਜ ਰਿਕਾਰਡਿੰਗ ਆਉਣ ਤੋਂ ਬਾਅਦ ਵੀ ਨਹੀਂ ਪੁਲਿਸ ਨੂੰ ਸੂਚਿਤ ਕੀਤਾ?
ਨਹੀਂ ਜੀ।
ਹਾਂਜੀ ਸਰ, ਅੱਜ ਜਿਹੜੀ ਫਾਇਰਿੰਗ ਹੋਈ ਹੈ ਜੰਡਿਆਲਾ ਗੁਰੂ ਦੇ ਵਿੱਚ, ਕੀ ਕਹਿਣਾ ਚਾਹੋਗੇ ਜੀ?
ਠੀਕ ਹੈ ਨੇ।
ਉਹ ਸਾਨੂੰ ਇਤਲਾਹ ਮਿਲੀ ਆ ਵੀ ਇੱਥੇ ਨਾ ਅਰਪਿਤ ਜੈਨ ਸਾਨਾ ਸੁਰੇਸ਼ ਜੈਨ ਇੱਥੋਂ ਦੇ ਆਪਣੇ ਸਾਬਣ ਵਾਲੀ ਗਲੀ ਜੰਡਿਆਲਾ ਦੇ ਨਾ ਜੋ ਚੌੜਾ ਬਾਜ਼ਾਰ 'ਚ ਨਾ ਜਿਊਲਰੀ ਦੀ ਦੁਕਾਨ ਹੈ, ਇੱਥੇ ਨਾ ਸੱਟ ਆਪਣੇ ਦੂਜੀ ਗੈਰਜ ਬਣਾਈ ਇਹਨਾਂ ਨੇ ਆਪਣੀ ਦੁਕਾਨ ਵਿੱਚ, ਕਾਰ ਕੂਰ ਲਾਉਂਦੇ ਨੇ। ਉੱਥੇ ਨਾ ਦੋ ਆਏ ਅਣਪਛਾਤੇ ਨੌਜਵਾਨ ਮੋਟਰਸਾਈਕਲ ਤੇ ਆਏ ਨੇ ਤੇ ਫਾਇਰ ਕਰਕੇ ਤੇ ਇੱਧਰ ਮੋਟਰਸਾਈਕਲ ਭਜਾ ਕੇ ਲੈ ਗਏ ਨੇ। ਤੇ ਪਤਾ ਪਤਾ ਕੀਤਾ ਉਹਨਾਂ ਨੇ ਮੈਨੂੰ ਪਹਿਲਾਂ ਵੀ ਵੈਸੇ WhatsApp ਤੇ ਧਮਕੀਆਂ ਆਉਂਦੀਆਂ ਸੀ, ਪਰ ਇਹਨੇ ਇਤਲਾਹ ਨੀ ਕੋਈ ਦਿੱਤੀ ਸਾਨੂੰ ਪਹਿਲਾਂ।
ਤੇ ਕਿੰਨੇ ਜਣੇ ਸੀ? ਦੋ ਜਣੇ ਤੇ ਮੂੰਹ ਬੰਦ ਕੀਤੇ ਸੀ ਕਿ ਤਰ੍ਹਾਂ ਮੁੰਨੇ?
ਦੋ ਨੌਜਵਾਨ ਸੀ ਤੇ ਪਤਾ ਮੂੰਹ ਬੱਧੇ ਸੀ ਉਹਨਾਂ, ਵਲੇਟੇ ਸੀ ਮੂੰਹ ਤੇ ਪਤਾ ਨੀ ਮੋਨੇ ਕੇ ਸਰਦਾਰ ਆ, ਮੁੰਡੇ ਜਿਹੜੇ ਵੇਖਿਆ ਉਹਨੇ ਦੂਰੋਂ ਵੇਖਿਆ ਨਾ, ਲਾਗੋਂ ਕੋਈ ਅਜੇ ਆਪਣਾ ਕਿ ਲਾਗੇ ਲਾਗੇ ਕੋਈ ਨਹੀਂ ਹੈਗਾ ਉਦੋਂ।
ਕੋਈ ਸੀਸੀਟੀਵੀ ਫੁਟੇਜ ਵਗੈਰਾ ਸਾਹਮਣੇ ਆਇਆ?
ਆਇਆ ਨਾ ਹੁਣ ਇਸ ਵੇਲੇ ਦੁਕਾਨਾਂ ਬੰਦ ਨੇ, ਸਵੇਰੇ ਚੈੱਕ ਕਰਦੇ ਆ ਦੁਕਾਨਾਂ ਦਾ ਖੁਲਾ ਕੇ ਨਾ। ਇਸ ਵੇਲੇ ਕੋਈ ਦੁਕਾਨ ਸਾਰੇ ਬੰਦ ਨੇ ਦੁਕਾਨਾਂ, ਵੇਖ ਕੇ ਸਵੇਰੇ ਦੱਸਦੇ ਸਾਰਾ।
ਜਿਹੜੀਆਂ ਧਮਕੀਆਂ ਆਈਆਂ, ਉਹ ਕੀ ਕਹਿ ਰਹੇ ਸੀ ਇਹਨਾਂ ਨੂੰ?
ਉਹ ਵੀ ਕਹਿੰਦੇ ਵੀ ਆਪਣਾ ਤੂੰ ਮੇਰਾ ਫੋਨ ਨਹੀਂ ਚੁੱਕਦਾ, ਉਹਨੂੰ ਦੱਸਾਂਗੇ ਵੀ ਕਿੱਦਾਂ ਚੁੱਕਣਾ ਫੋਨ।
ਹਾਂ, ਅੱਛਾ।
ਕਿਸੇ ਗੈਂਗਸਟਰ ਵੱਲੋਂ ਧਮਕੀਆਂ ਦਿੱਤੀਆਂ ਜਾ ਰਹੀਆਂ ਸੀ ਜਾਂ?
ਕੁਛ ਸੱਤੇ ਕਿਸੇ ਦਾ ਨਾਂ ਲੈਂਦਾ ਸੀ, ਸੱਤਾ ਨਸ਼ਹਿਰੇ ਦਾ ਕੋਈ, ਉਹਦੀ ਆਵਾਜ਼ ਆਉਂਦੀ ਹੈ ਜੀ। ਉਹ ਕਹਿੰਦਾ ਮੈਂ ਸੱਤਾ ਨਸ਼ਹਿਰੀ ਬੋਲਦਾ।
ਹੁਣ ਤੱਕ ਮੁੱਢਲੀ ਤਫਤੀਸ਼ ਕੀ ਸਾਹਮਣੇ ਆਉਂਦਾ ਤੁਹਾਡੇ?
ਇਹ ਤੇ ਉਹ ਕੋਈ ਲੱਗਦਾ ਕੋਈ ਪ੍ਰਤੀਪਤੀ ਦਾ ਕੋਈ ਮੰਗਦੇ ਮੁੰਗਦੇ ਹੋਣਗੇ, ਇਹਨਾਂ ਦਾ ਇਹੋ ਹੀ ਕੰਮ ਹੋਣਾ ਜਾਂ ਵੀ ਧਮਕਾ ਕੇ ਪੈਸਾ ਮੰਗੇ ਕੋਈ ਇਹਨਾਂ ਕੋਲ।
ਜੰਡਿਆਲਾ ਗੁਰੂ ਵਿੱਚ ਪਹਿਲਾਂ ਵੀ ਇਹੋ ਜਿਹੀਆਂ ਬੜੀਆਂ ਵਾਰ ਫੋਨ ਵਗੈਰਾ ਆਉਂਦੇ ਆ।
ਹਾਂਜੀ, ਉਹ ਤਾਂ ਹੈਗਾ।